ਹਰਿਆਣਾ ਦੇ ਸਿਰਸਾ ਜ਼ਿਲ੍ਹੇ 'ਚ ਨਾਮਧਾਰੀ ਡੇਰੇ ਦੇ ਜ਼ਮੀਨ ਨੂੰ ਲੈ ਕੇ ਦੋ ਧੜਿਆਂ ਵਿੱਚ ਹਿੰਸਕ ਝੜਪ ਹੋ ਗਈ। ਦੋਹਾਂ ਵਿਚਾਲੇ ਗੋਲੀਆਂ ਚੱਲੀਆਂ, ਜਿਸ ਵਿੱਚ ਛੇ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਸੂਚਨਾ ਮਿਲਣ ਤੇ ਪੁਲਿਸ ਉੱਥੇ ਪਹੁੰਚੀ ਤੇ ਹੰਝੂ ਗੈਸ ਦੇ ਗੋਲੇ ਛੱਡ ਕੇ ਭੀੜ ਨੂੰ ਉੱਥੋਂ ਖਦੇੜਿਆ। ਰਾਣੀਆਂ ਥਾਣਾ ਪੁਲਿਸ ਇਸ ਮਾਮਲੇ ਵਿੱਚ ਮੁਕੱਦਮਾ ਦਰਜ ਕਰਕੇ ਕਾਰਵਾਈ ਵਿੱਚ ਜੁਟੀ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਪਿੱਛੇ ਆ ਜਾ, ਪਿੱਛੇ ਨਹੀਂ ਜਾਣਾ ਹਿਸਾਬ ਨਾਲ, ਉਹ ਪਿੱਛੇ ਆ ਜਾ, ਫੇਰ ਨਾ ਕਿਤੇ ਨਹੀਂ ਜਾਣਾ। ਪੁੱਠਾ ਵੜਿਆ ਨਹੀਂ ਜਾਣਾ ਇਸ ਹਿਸਾਬ ਨਾਲ ਹੀ, ਪੁੱਠਾ ਵੜਿਆ ਨਹੀਂ ਜਾਣਾ ਗੇਟ 'ਚ।
ਇੱਥੇ ਘੇਰੋ ਇਹਨਾਂ ਨੂੰ। ਤੁਹਾਡੀ
ਉਹ ਰਫਲ ਖੋਆ, ਰਫਲ ਨਹੀਂ, ਰਫਲ ਰਫਲ ਖੋਲਾ ਨਹੀਂ, ਉਹ ਰਫਲ ਫੜੋ, ਫੜੋ ਰਫਲ, ਮਰੇ ਜੇ, ਫੜੋ ਰਫਲ ਖੋਲੋ। ਲਿਆ ਰਫਲ ਪੈ ਇਹ ਕੁੱਤੇ ਦਾ ਹੋਣ ਤੇ।
ਓਏ ਇਹਨਾਂ ਨੂੰ ਫੜੋ, ਇਹਨਾਂ ਨੂੰ ਜਿਹੜਾ ਉੱਧਰ ਗਏ ਆ।
ਕੋਈ ਨਹੀਂ, ਕੋਈ ਨਹੀਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕਿਤੇ ਮਾਰ ਮਾਰ ਤੇ ਮਾਰ ਤੇ ਗੋਲੀ ਵੱਜ ਗਈ, ਗੋਲੀ ਉਹ ਗਾਲੇ ਦੇ ਵੱਜੀ ਆ, ਦਾਣਾ ਲੱਗ ਗਿਆ, ਧਿਆਨ ਦੇ ਵੱਜੀ ਆ, ਵੱਜ ਗਈ ਗੋਲੀ ਓਏ। ਉਹ ਤੁਹਾਡੇ ਗੋਲੀ ਗੋਲੀ ਵੱਜ ਗਈ ਕਰਤੇ
ਕਰਦਾ। ਗੱਡੀ ਲੈ, ਗੱਡੀ, ਉਹ ਗੱਡੀ ਕਲਾਓ, ਗੱਡੀ।
ਕੋਈ ਗੱਲ ਨਹੀਂ,
ਗੱਡੀ ਕਲਾਓ, ਬੰਦੇ ਦਾ ਗੋਲੀ ਲੱਗ ਗਈ ਤੂੰ ਤੇ।
ਹਾਂ ਹਾਂ, ਕਿੱਥੇ ਰਫਲ ਕੋਈ ਰਫਲ ਖਾਂਦਾ, ਗੱਡੀ ਵਾਲੇ ਕਿੱਥੇ ਆ? ਰਫਲ ਲਿਆ।
ਆ ਵੇਖ ਲੈ ਜੋਗਾ ਕਰਵਾਉਣ ਦਿਆਂ ਤੂੰ।
ਉਹ ਗੱਡੀ ਤੇ ਲਿਆ ਉਹਨੂੰ ਕਹਿ।
ਉਹ ਬੰਦਾ ਚੱਕ, ਗੋਲੀ ਵੱਜੀ, ਕੀ ਪਤਾ ਕਿੱਥੇ।
ਓਏ ਆ ਬਈ ਯਾਰ, ਉਹ ਗੱਡੀ
ਫੋਨ ਨਿਕਲ ਗਿਆ ਸਾਰਾ ਓਏ। ਕੋਈ ਨਹੀਂ, ਕੋਈ ਨਹੀਂ
ਯਾਰ, ਮੋਢੇ ਤੇ ਚੁੱਕ ਲੋ ਤੂੰ ਲਿਆ ਚੁੱਕਣਾ ਨਾ ਬੰਦਾ ਚੁੱਕ ਮੋਢੇ ਤੇ ਚੁੱਕ।
ਓ ਯਾਰ ਉਹ
ਮਾਰਨਾ ਥੋੜਾ, ਉਹ ਗੱਡੀ ਨੂੰ ਡੀਕਦੇ ਆ ਗੋਲੀ ਮਾਰਦਾ ਨੂੰ ਦੇਖਦਾ ਨਹੀਂ ਬੰਦਾ ਮਰ ਗਿਆ।
ਇੱਧਰ ਦੀ ਇੱਧਰ ਯਾਰ ਵੀਡੀਓ ਬਣਾ।
ਬਣ ਗਈ ਏ।
ਸਵੇਰ ਦੇ ਵੇਖੀ ਜਾਂਦੇ ਆ ਮੂੰਹ ਚੁੱਕ ਕੇ ਵੀ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਯਾਰ ਅਸਲੇ
ਦੋ ਤਿੰਨ ਬੰਦੇ
ਅਜੇ ਵੀ ਨਹੀਂ ਆਇਆ ਅਸਲਾ, ਅਜੇ ਵੀ ਨਹੀਂ ਆਇਆ।
ਉਹ ਜਨਾਬ, ਆ ਵੇਖ ਲੈ ਤੇਰੇ ਹਾਲ ਹੁੰਦਿਆਂ, ਤੇਰੇ ਹੁੰਦਿਆਂ ਕੀ ਦਿਆ ਹੁਣ। ਚਾਰ ਬੰਦਿਆਂ ਨੂੰ ਗੋਲੀਆਂ ਮਰਵਾਤੀਆਂ, ਤੁਸੀਂ ਕੋਲ ਖਲੋਗੇ ਪਹਿਲਾਂ ਇਹਨਾਂ ਚਲਾਈ ਨਹੀਂ ਬਿਲਕੁਲ।
ਸਾਡੇ ਕੋਲ ਕਿਹੜੇ ਅਸਲੇ ਹੋਣਗੇ?
ਤੁਸੀਂ ਜਾਣ ਬੁੱਝ ਕੇ ਗੋਲੀਆਂ ਮਰਵਾਈਆਂ ਇਹਨਾਂ ਨੂੰ।
ਗੱਡੀ ਹੋਰ ਆ ਗਈ ਪੁਲਿਸ ਦੀ।
ਆਪ ਯਹਾਂ ਸੇ ਬਾਹਰ ਨਿਕਲੋ।
ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਧੜਾਧੜ ਗੋਲੀਆਂ ਚਲਾਈਆਂ ਗਈਆਂ। ਦਰਅਸਲ ਪਿੰਡ ਜੀਵਨ ਨਗਰ ਵਿੱਚ ਡੇਰਾ ਨਾਮਧਾਰੀ ਵਿੱਚ ਨਾਮਧਾਰੀ ਭਾਈਚਾਰੇ ਦੇ ਗੁਰੂ ਉਦੇ ਸਿੰਘ ਅਤੇ ਦਲੀਪ ਸਿੰਘ ਦੇ ਪੈਰੋਕਾਰਾਂ ਵਿਚਾਲੇ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਝੜਪ ਹੋਈ ਹੈ। ਜ਼ਮੀਨੀ ਵਿਵਾਦ ਇੰਨਾ ਵੱਧ ਗਿਆ ਕਿ ਦੋਵੇਂ ਧੜੇ ਆਮੋ ਸਾਹਮਣੇ ਹੋ ਗਏ। ਇੱਕ ਧੜੇ ਨੇ ਪਹਿਲਾਂ ਜੀਵਨ ਨਗਰ ਗੁਰਦੁਆਰੇ ਦੇ ਨਾਲ ਲੱਗਦੀ ਗਿਆਰਾਂ ਕਿੱਲੇ ਇੱਕ ਕਨਾਲ ਜ਼ਮੀਨ ਤੇ ਚਿੱਟੇ ਝੰਡੇ ਲਾ ਕੇ ਉੱਥੇ ਆਪਣਾ ਕਬਜ਼ਾ ਦਿਖਾਇਆ। ਇਸ ਤੋਂ ਬਾਅਦ ਲੋਕਾਂ ਨੇ ਜੀਵਨ ਨਗਰ ਡੇਰੇ ਦੇ ਅੰਦਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਪਿੱਛੇ ਆ ਜਾ, ਪਿੱਛੇ ਨਹੀਂ ਜਾਣਾ ਹਿਸਾਬ ਨਾਲ, ਉਹ ਪਿੱਛੇ ਆ ਜਾ, ਫੇਰ ਨਾ ਕਿਤੇ ਨਿਕਲਿਆ ਨਹੀਂ ਜਾਣਾ। ਪੁੱਠਾ ਵੜਿਆ ਨਹੀਂ ਜਾਣਾ ਇਸ ਹਿਸਾਬ ਨਾਲ ਹੀ, ਪੁੱਠਾ ਵੜਿਆ ਨਹੀਂ ਜਾਣਾ ਗੇਟ ਤੇ।
ਇੱਥੇ ਘੇਰੋ ਇਹਨਾਂ ਨੂੰ। ਤੁਹਾਡੀ ਉਹ ਰਫਲ ਖੋਆ, ਰਫਲ ਲੈ, ਰਫਲ ਖੋਲਾ ਜੀ, ਉਹ ਰਫਲ ਫੜੋ, ਫੜੋ ਰਫਲ, ਮਰੇ ਜੇ, ਫੜੋ ਰਫਲ ਖੋਲੋ।
ਲਿਆ ਰਫਲ ਪੈ ਇਹ ਕੁੱਤੇ ਦਾ ਹੋਣ। ਓਏ ਇਹਨਾਂ ਨੂੰ ਫੜੋ, ਇਹਨਾਂ ਨੂੰ ਜਿਹੜਾ ਉੱਧਰ ਗਏ ਆ।
ਮਾਰ ਮਾਰ ਤੇ ਮਾਰ ਤੇ
ਉਹ ਗਾਲੇ ਦੇ ਵੱਜੀ ਆ, ਦਾਣਾ ਲੱਗ ਗਿਆ। ਵੱਜ ਗਈ ਗੋਲੀ ਓਏ, ਗੋਲੀ ਵੱਜ ਗਈ, ਗੋਲੀ ਵੱਜ ਗਈ ਕਰਦੇ
ਉਹ ਤੁਹਾਡੇ ਗੋਲੀ ਵੱਜ ਗਈ ਕਰਦੇ। ਗੱਡੀ ਲਿਆ, ਗੱਡੀ, ਉਹ ਗੱਡੀ ਕਲਾਓ, ਗੱਡੀ।
ਕੋਈ ਗੱਲ ਨਹੀਂ,
ਗੱਡੀ ਕਲਾਓ, ਬੰਦੇ ਦਾ ਗੋਲੀ ਲੱਗ ਗਈ ਤੂੰ ਤੇ ਇਹਨਾਂ ਦੀ ਮਾਲਕ।
ਆ ਵੇਖ ਲੈ ਜੋ ਕਰਵਾਉਣ ਦਿਆਂ ਤੂੰ।
ਉਹ ਗੱਡੀ ਤੇ ਲਿਆ ਉਹਨੂੰ ਕਹਿ।
ਉਹ ਬੰਦਾ ਚੱਕਾ, ਗੋਲੀ ਵੱਜੀ ਕੀ ਪਤਾ ਕਿੱਥੇ। ਓਏ ਆ ਬਈ ਯਾਰ, ਉਹ ਗੱਡੀ ਲੈ ਕੇ ਆਵੇ ਕੋਈ।
ਫੋਨ ਨਿਕਲ ਗਿਆ ਸਾਰਾ। ਓਏ ਕੋਈ ਨਹੀਂ, ਕੋਈ ਨਹੀਂ
ਯਾਰ, ਤੂੰ ਲਿਆ ਚੁੱਕਣਾ ਨਾ ਬੰਦਾ ਚੁੱਕ ਮੋਢੇ ਤੇ ਚੁੱਕ। ਓ ਯਾਰ, ਉਹ
ਮਾਰਨਾ ਥੋੜਾ, ਉਹ ਗੱਡੀ ਨੂੰ ਡੀਕਦੇ ਆ।
ਇੱਧਰ ਦੀ ਇੱਧਰ
ਗੋਲੀ ਮਾਰਦਾ ਨੂੰ ਦੇਖਦਾ ਨਹੀਂ ਬੰਦਾ ਮਰ ਗਿਆ।
ਯਾਰ, ਵੀਡੀਓ ਬਣਾ।
ਬਣ ਗਈ ਏ।
ਸਵੇਰ ਦੇ ਵੇਖੀ ਜਾਂਦੇ ਆ ਮੂੰਹ ਚੁੱਕ ਕੇ ਵੀ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਯਾਰ, ਅਸਲੇ
ਦੋ ਤਿੰਨ ਬੰਦੇ।
ਅਜੇ ਵੀ ਨਹੀਂ ਆਇਆ ਅਸਲਾ, ਅਜੇ ਵੀ ਨਹੀਂ ਆਇਆ।
ਉਹ ਜਨਾਬ, ਆ ਵੇਖ ਲੈ ਤੇਰੇ ਹਾਲ ਹੁੰਦਿਆਂ ਤੇਰੇ ਹੁੰਦਿਆਂ ਕੀ ਦਿਆ ਹੁਣ। ਚਾਰ ਬੰਦਿਆਂ ਨੂੰ ਗੋਲੀਆਂ ਮਰਵਾਤੀਆਂ, ਤੁਸੀਂ ਕੋਲ ਖਲੋ ਕੇ ਪਹਿਲੋਂ ਇਹਨਾਂ ਚਲਾਈ ਨਹੀਂ ਬਿਲਕੁਲ।
ਉਹਨਾਂ ਦਾ ਕੋਈ
ਸਾਡੇ ਕੋਲ ਕਿਹੜੇ ਅਸਲੇ ਹੋਣਗੇ?
ਤੁਸੀਂ ਜਾਣ ਬੁੱਝ ਕੇ ਗੋਲੀਆਂ ਮਰਵਾਈਆਂ ਇਹਨਾਂ ਨੂੰ।
ਇਹਨਾਂ ਨੂੰ ਗੱਡੀ ਹੋਰ ਆ ਗਈ ਪੁਲਿਸ ਦੀ।
ਆਪ ਯਹਾਂ ਸੇ ਬਾਹਰ ਨਿਕਲੋ।
ਘਟਨਾ ਦੀ ਸੂਚਨਾ ਮਿਲਦੇ ਹੀ ਜੀਵਨ ਨਗਰ ਚੌਂਕੀ ਇੰਚਾਰਜ ਮੌਕੇ ਤੇ ਪਹੁੰਚੇ ਤਾਂ ਡੇਰੇ ਦੇ ਅੰਦਰੋਂ ਪੁਲਿਸ ਦੀ ਗੱਡੀ ਤੇ ਵੀ ਫਾਇਰਿੰਗ ਕੀਤੀ ਗਈ। ਇਸ ਘਟਨਾ ਵਿੱਚ ਪੁਲਿਸ ਦੀ ਗੱਡੀ ਤੇ ਦੋ ਗੋਲੀਆਂ ਦੇ ਨਿਸ਼ਾਨ ਮਿਲੇ ਨੇ। ਗਨੀਮਤ ਹੈ ਕਿ ਇਸ ਘਟਨਾ ਵਿੱਚ ਪੁਲਿਸ ਦੀ ਗੱਡੀ ਦਾ ਡਰਾਈਵਰ ਸੁਰਜੀਤ ਸਿੰਘ ਗੋਲੀਬਾਰੀ ਵਿੱਚ ਵਾਲ-ਵਾਲ ਬਚ ਗਿਆ। ਪੁਲਿਸ ਮੁਤਾਬਿਕ ਡੇਰਾ ਜੀਵਨ ਨਗਰ ਕੋਲ ਗਿਆਰਾਂ ਏਕੜ ਜ਼ਮੀਨ ਨੂੰ ਲੈ ਕੇ ਨਿਸ਼ਾਨਦੇਹੀ ਕੀਤੀ ਜਾ ਰਹੀ ਸੀ। ਇਸ ਦੌਰਾਨ ਡੇਰਾ ਜੀਵਨ ਨਗਰ ਪੈਰੋਕਾਰਾਂ ਨੇ ਫਾਇਰ ਕਰ ਦਿੱਤੇ। ਜ਼ਖਮੀਆਂ ਨੂੰ ਸਿਰਸਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ ਫਿਰ ਤੋਂ ਫਾਇਰਿੰਗ ਦੀਆਂ ਤਸਵੀਰਾਂ।
ਪਿੱਛੇ ਆ ਜਾ, ਪਿੱਛੇ ਨਹੀਂ ਜਾਣਾ ਹਿਸਾਬ ਨਾਲ। ਉਹ ਪਿੱਛੇ ਆ ਜਾ, ਫੇਰ ਨਾ ਕਿਤੇ ਨਿਕਲਿਆ ਨਹੀਂ ਜਾਣਾ। ਪੁੱਠਾ ਵੜਿਆ ਨਹੀਂ ਜਾਣਾ ਇਸ ਹਿਸਾਬ ਨਾਲ ਹੀ, ਪੁੱਠਾ ਵੜਿਆ ਨਹੀਂ ਜਾਣਾ ਗੇਟ 'ਚ।
ਇੱਥੇ ਘੇਰੋ ਇਹਨਾਂ ਨੂੰ। ਤੁਹਾਡੀ
ਉਹ ਰਫਲ ਖੋਆ, ਰਫਲ ਨਹੀਂ, ਰਫਲ ਰਫਲ ਖੋਲਾ ਨਹੀਂ।
ਫੜਾ ਰਫਲ ਮਰੇ ਜੇ, ਫੜਾ ਰਫਲ।
ਲਿਆ ਰਫਲ ਪੈ ਇਹ ਕੁੱਤੇ ਦਾ ਹੋਣ।
ਓਏ ਇਹਨਾਂ ਨੂੰ ਫੜੋ, ਇਹਨਾਂ ਨੂੰ ਜਿਹੜਾ ਉੱਧਰ ਗਏ ਆ।
ਕੋਈ ਨਹੀਂ, ਕੋਈ ਨਹੀਂ,
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕਿਤੇ ਮਾਰ ਮਾਰ ਤੇ ਮਾਰ ਤੇ ਗੋਲੀ ਵੱਜ ਗਈ। ਗੋਲੀ ਉਹ ਗਾਲੇ ਦੇ ਵੱਜੀ ਆ, ਦਾਣਾ ਲੱਗ ਗਿਆ। ਧਿਆਨ ਦੇ ਵੱਜੀ ਆ। ਵੱਜ ਗਈ ਗੋਲੀ ਓਏ। ਉਹ ਤੁਹਾਡੇ ਗੋਲੀ ਵੱਜ ਗਈ, ਗੋਲੀ ਵੱਜ ਗਈ। ਕਰਦੇ
ਗੋਲੀ ਵੱਜ ਗਈ ਕਰਦਾ। ਗੱਡੀ ਲਿਆ, ਗੱਡੀ। ਉਹ ਗੱਡੀ ਕਲਾਓ, ਗੱਡੀ।
ਕੋਈ ਗੱਲ ਨਹੀਂ,
ਗੱਡੀ ਕਲਾਓ। ਬੰਦੇ ਦਾ ਗੋਲੀ ਲੱਗ ਗਈ ਤੂੰ ਤੇ।
ਹਾਂ ਹਾਂ, ਆ ਵੇਖ ਲੈ ਜੋਗਾ ਕਰਵਾਉਣ ਦਿਆਂ ਤੂੰ।
ਉਹ ਗੱਡੀ ਤੇ ਲਿਆ ਉਹਨੂੰ ਕਹਿ।
ਉਹ ਬੰਦਾ ਚੱਕ, ਗੋਲੀ ਵੱਜੀ, ਕੀ ਪਤਾ ਕਿੱਥੇ।
ਓਏ ਆ ਬਈ ਯਾਰ, ਉਹ ਗੱਡੀ
ਫੋਨ ਨਿਕਲ ਗਿਆ ਸਾਰਾ ਓਏ। ਕੋਈ ਨਹੀਂ, ਕੋਈ ਨਹੀਂ।
ਤੂੰ ਲਿਆ ਚੁੱਕਣਾ ਨਾ ਬੰਦਾ, ਚੁੱਕ ਮੋਢੇ ਤੇ ਚੁੱਕ।
ਓ ਯਾਰ ਉਹ
ਮਾਰਨਾ ਥੋੜਾ, ਉਹ ਗੱਡੀ ਨੂੰ ਡੀਕਦੇ ਆ।
ਇੱਧਰ ਦੀ ਇੱਧਰ
ਗੋਲੀ ਮਾਰਦਾ ਨੂੰ ਦੇਖਦਾ ਨਹੀਂ, ਬੰਦਾ ਮਰ ਗਿਆ।
ਯਾਰ ਵੀਡੀਓ ਬਣਾ।
ਬਣ ਗਈ ਏ।
ਸਵੇਰ ਦੇ ਵੇਖੀ ਜਾਂਦੇ ਆ ਮੂੰਹ ਚੁੱਕ ਕੇ ਵੀ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਯਾਰ ਅਸਲੇ
ਦੋ ਤਿੰਨ ਬੰਦੇ
ਅਜੇ ਵੀ ਨਹੀਂ ਆਇਆ ਅਸਲਾ, ਅਜੇ ਵੀ ਨਹੀਂ ਆਇਆ।
ਉਹ ਜਨਾਬ, ਆ ਵੇਖ ਲੈ ਤੇਰੇ ਹਾਲ ਹੁੰਦਿਆਂ, ਤੇਰੇ ਹੁੰਦਿਆਂ ਕੀ ਦਿਆ ਹੁਣ। ਚਾਰ ਬੰਦਿਆਂ ਨੂੰ ਗੋਲੀਆਂ ਮਰਵਾਤੀਆਂ ਤੁਸੀਂ ਕੋਲ ਖਲੋ ਕੇ ਪਹਿਲਾਂ ਹੋਏ ਨਾ ਚਲਾਈ ਨਹੀਂ ਬਿਲਕੁਲ।
ਉਹਨਾਂ ਦਾ ਕੋਈ ਗੁਨਾਹ।
ਸਾਡੇ ਕੋਲ ਕਿਹੜੇ ਅਸਲੇ ਹੋਣਗੇ?
ਤੁਸੀਂ ਜਾਣ ਬੁੱਝ ਕੇ ਗੋਲੀਆਂ ਮਰਵਾਈਆਂ ਇਹਨਾਂ ਨੂੰ।
ਇਹਨਾਂ ਨੂੰ ਗੱਡੀ ਹੋਰ ਆ ਗਈ ਪੁਲਿਸ ਦੀ।
ਆਪ ਯਹਾਂ ਸੇ ਬਾਹਰ ਨਿਕਲੋ।
ਤਾਂ ਇਸ ਘਟਨਾ ਵਿੱਚ ਅੱਠ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਲਈ ਸਿਰਸਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇੱਥੇ ਡਾਕਟਰਾਂ ਨੇ ਸਥਿਤੀ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੁੱਢਲੀ ਸਹਾਇਤਾ ਤੋਂ ਬਾਅਦ ਸਾਰੇ ਜ਼ਖਮੀਆਂ ਨੂੰ ਪੀਜੀਆਈ ਅਗਰੋਹਾ ਰੈਫਰ ਕਰ ਦਿੱਤਾ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।